ਰਜੀਮ ਬਿਸਮਿੱਲਾਹਿਰਰਹਿਮਾਨਿਰਰਹੀਮ। ਹਾਜ਼ਰੀਨ ਮਹਿਫਿਲ, ਸੀਨੀਅਰ ਸ਼ੁਅਰਾਏ ਕਰਾਮ, ਅੱਸਲਾਮ ਵਾਲੇਕੁਮ। ਖਸੂਸਨ ਬਿਲਖਸੂਸ ਉਸਤਾਦ ਮੁਹਤਰਮ ਅਸਮਾ ਡਰਾਲ ਸਾਹਿਬ ਕੋਲ ਇਜਾਜ਼ਤ ਚਾਹਸਾਂ, ਸਾਈ ਇਜਾਜ਼ਤ ਹੈ
हम सुखन फहम हैं, गालिब के तरफदार नहीं।
ਕਿ ਹੇ ਕਮਲਾ ਕੋਈ ਨਹੀਂ ਅੱਜ ਦੇ ਦੌਰ ਚ, ਰਹੀ ਬੰਦਿਆਂ ਵਿੱਚ ਬੰਦਿਆਈ ਨਹੀਂ। ਸੋਹਣੀ ਪਾਕ ਮੁਅੱਜ਼ਜ਼ ਕਿਤਾਬ ਦੇ ਵਿੱਚ ਰੱਬ ਇਜ਼ਮੀ ਗੱਲ ਸਮਝਾਈ ਨਹੀਂ। ਔਰ ਜਦਾਂ ਰਿਜ਼ਕ ਦਾ ਮਾਲਿਕ ਖੁਦ ਰਹਿਮਾਨ ਹੈ, ਬਾਕੀ ਸਮਝ ਜਹਾਨ ਦੀ ਆਈ ਨਹੀਂ। ਬੰਦੇ ਸੂਦ ਦਾ ਪੈਸਾ ਦਬ ਕੇ ਖਾਂਦੇ ਵਤ ਆਹਦਨ ਬਰਕਤ ਕਾਈ ਨਹੀਂ।
Z interior.
ਔਰ ਸਾਈ ਕਿ ਜੈਂਦੀ ਵਜ੍ਹਾ ਤੋਂ ਕੁੱਲ ਕਾਇਨਾਤ ਬਣਾਈ ਗਈ, ਮੈਂ ਉਸ ਸਰਕਾਰ ਦਾ ਨੌਕਰ। ਜੈਂਦੀ ਵਜ੍ਹਾ ਤੋਂ ਕੁੱਲ ਕਾਇਨਾਤ ਬਣਾਈ ਗਈ, ਮੈਂ ਉਸ ਸਰਕਾਰ ਦਾ ਨੌਕਰ। ਜਿਹੜਾ ਉਮਤ ਦੀ ਖਾਤਰ ਰੱਜ ਰੁੰਨਿਆ, ਮੈਂ ਉਸ ਸੂਬੇਦਾਰ ਦਾ ਨੌਕਰ। ਔਰ ਜੈਂਦੇ ਸਿਰ ਤੇ ਤਾਜ ਨਬੂਵਤ ਦਾ, ਮੈਂ ਉਸ ਸਰਦਾਰ ਦਾ ਨੌਕਰ। ਕਿਹੜਾ ਇਜ਼ਮੀ ਮੈਂ ਖੁਸ਼ਕਿਸਮਤ ਹਾਂ, ਮੈਂ ਰੱਬ ਦੇ ਯਾਰ ਦਾ ਨੌਕਰ।
Z interior.
ਔਰ ਕਿ ਸੱਚੇ ਹੋ ਕੇ ਹੀ ਕੂੜੇ ਹੋਏ ਵਦਿਆਂ, ਤੇਰੇ ਭਰਮ ਦੀ ਲਾਦ ਨਾ ਹੋਵੇ। ਚੁੱਪ ਵਦਿਆਂ ਖੈਰੇ ਹੋ ਜਾਣੇ, ਤੇਰਾ ਖਤਮ ਸਵਾਦ ਨਾ ਹੋਵੇ। ਤੇ ਉਹ ਇਸ ਦੇ ਨਿਜ਼ਮੀ ਯਕਦਮ ਮੈਰੇ, ਜੈਂਦੀ ਕਾਈ ਬੁਨਿਆਦ ਨਾ ਹੋਵੇ। ਔਰ ਲੱਖ ਲਾਨਤ ਇਹੋ ਜਿਹੀ ਜ਼ਿੰਦਗੀ ਤੇ, ਜਨ ਖਾਧੇ ਯਾਦ ਨਾ ਹੋਵੇ।
Z interior.
ਮਿਹਰਬਾਨੀ ਭਾਈ ਸਈਦ ਡਰਾਲ ਸਾਹਿਬ। ਕੇ ਰੁੱਖ ਆਪ ਕਢਾ ਕੇ ਕਿਉਂ ਰੋਣਾ ਹੈ ਮੇਰਾ ਸੋਹਣਾ ਸੁੱਖ ਦੀ ਛਾਂ ਨੂੰ। ਰੁੱਖ ਆਪ ਕਢਾ ਕੇ ਕਿਉਂ ਰੋਣਾ ਹੈ ਮੇਰਾ ਸੋਹਣਾ ਸੁੱਖ ਦੀ ਛਾਂ ਨੂੰ। ਧੱਕੇ ਦੇ ਕੇ ਇਜ਼ਮੀ ਬਖਤਾਂ ਨੂੰ, ਵਦਾ ਲਾਉਣਾ ਹੈ ਆਪ ਗਿਰਾਂ ਨੂੰ। ਔਰ ਸਾਰੇ ਫੈਸਲੇ ਖੁਦ ਸਰਕਾਰ ਦੇ ਹਨ, ਇੰਨੇ ਦੋਸ਼ ਨਾ ਦੇ ਸਜਣਾ ਨੂੰ। ਝੂਠੇ ਥੀਨਨ ਮੱਖਣ ਚਟੂਰੀਆਂ ਚੋਂ, ਰੱਖ ਜਦਣ ਬਹਾਈਏ ਕਾਂ ਨੂੰ। ਔਰ ਉਸਤਾਦ ਖਲੀਲ ਰਹਿਮਾਨ Khalil ਸਾਹਿਬ ਕਿ ਤੈਨ ਆਹਦਾ ਨਾਮ ਬੇਲੀ ਸਿਆਣਾ ਥੀ, ਮੇਰੇ ਨਾਲ ਲੜਾਈਆਂ ਕਰ ਨਹੀਂ।
Z interior.
ਜਿਹੜੇ ਦੁੱਖ ਸੁੱਖ ਦੇ ਭਈਵਾਲ ਹੋਵਨ, ਉਹਨਾਂ ਨਾਲ ਵਿਚੀਂਦੇ ਬਾਰ ਨਹੀਂ। ਔਰ ਜਦਾਂ ਇਜ਼ਮੀ ਬਣੇ ਹੋਏ ਢਹਿ ਪਵਨ, ਵਤ ਸੌਖੇ ਬਣਦੇ ਘਰ ਨਹੀਂ। ਝੱਲੇ ਦਿੱਤੇ ਨੀ ਆਪ ਅੰਗਾਰਿਆਂ ਨੂੰ, ਅੱਗਾ ਥੀ ਹੁਣ ਸੇਕ ਤੂੰ ਡਰ ਨਹੀਂ।
Z interior.
ਮਿਹਰਬਾਨੀ। ਔਰ ਜਿਹੜੀ ਜੀਵਣੀ ਹਾਈ ਜਨਾਬ, ਕਿ ਜਿਹੜੀ ਜੀਵਣੀ ਹਾਈ ਅਸਾਂ ਜੀ ਲਈ ਜ਼ਿੰਦਗੀ, ਹੁਣ ਬਸ ਗੁਜ਼ਰੀਂਦੇ ਡੰਗ ਵਦਿਆਂ। ਇੰਨੇ ਜ਼ਿੰਦਗੀ ਗਾਟੇ ਪਈ ਵਦੀਏ, ਅਸਾਂ ਖੁਦ ਜ਼ਿੰਦਗੀ ਤੋਂ ਤੰਗ ਵਦਿਆਂ। ਔਰ ਇੱਥੇ ਕੋਈ ਨਾ ਕੋਈ ਏ ਕਾਤਲ ਕਹਿੰਦਾ, ਦੁਨੀਆ ਦੇ ਵੇਖੀ ਰੰਗ ਵਦਿਆਂ। ਇੰਜ ਲੱਗਦਿਆਂ ਇਜ਼ਮੀ ਹੱਥ ਕੀਤਾ ਏ, ਹੋਏ ਉਜੜ ਕੇ ਮਸਤ ਮਲੰਗ ਵਦਿਆਂ।
Z interior.
ਔਰ ਮਿਹਰਬਾਨੀ ਸਹੀ ਕਿ ਜਿਹੜੀ ਜੀਵਣੀ ਹਾਈ ਜਿਹੜੀ ਜੀਵਣੀ ਹਾਈ ਅਸਾਂ ਜੀ ਲਈ ਜ਼ਿੰਦਗੀ, ਹੁਣ ਬਸ ਗੁਜ਼ਰੀਂਦੇ ਡੰਗ ਵਦਿਆਂ। ਇੰਨੇ ਜ਼ਿੰਦਗੀ ਗਾਟੇ ਪਈ ਵਦੀਏ, ਅਸਾਂ ਖੁਦ ਜ਼ਿੰਦਗੀ ਤੋਂ ਤੰਗ ਵਦਿਆਂ। ਇੱਥੇ ਕੋਈ ਨਾ ਕੋਈ ਏ ਕਾਤਲ ਕਹਿੰਦਾ, ਦੁਨੀਆ ਦੇ ਵੇਖੀ ਰੰਗ ਵਦਿਆਂ। ਇੰਜ ਲੱਗਦਿਆਂ ਇਜ਼ਮੀ ਹੱਥ ਕੀਤਾ ਏ ਹੋਏ ਉਜੜ ਕੇ ਮਸਤ ਮਲੰਗ ਵਦਿਆਂ। ਔਰ ਭਾਈ Faizan ਸਾਹਿਬ ਕੇ ਡਰ ਡਰ ਕੇ ਅੱਜ ਤਾਈਂ ਨਹੀਂ ਪੀਤੀ, ਜੱਦਾ ਪੀਤੀ ਏ ਸ਼ਰੇਆਮ ਪੀਤੀ।
Z interior.
ਕੀਤਾ ਨਹੀਂ ਐਸਾ ਪੈਮਾਨਿਆਂ ਦਾ, ਚਾਈ ਬੋਤਲ ਤੇ ਉੱਕਾ ਆਮ ਪੀਤੀ। ਔਰ ਕਦੀ ਪੀਤੀ ਏ ਆਪਣੇ ਦਰਦਾਂ ਨੂੰ, ਕਦੀ ਚਾ ਕੇ ਤੈਡਾ ਨਾਮ ਪੀਤੀ। ਜਿਹੜੀ ਸ਼ਾਮ ਤੂੰ ਇਜ਼ਮੀ ਛੋੜਿਆ ਹਾ, ਉਸ ਸ਼ਾਮ ਤੂੰ ਘਿਨ ਹਰ ਸ਼ਾਮ ਪੀਤੀ। ਔਰ ਵੱਦਾ ਜਿਵੇਂ ਜਿਵੇਂ ਨਾਲ ਕਰੀਨਾ ਹੈ ਮੇਰੇ ਭਾਈ ਖੁਸ਼ਦਿਲ ਸਾਹਿਬ, ਭਾਈ ਅਫਤਾਬ ਤਾਬੀ ਸਾਹਿਬ ਕੇ ਵੱਦਾ ਜਿਵੇਂ ਜਿਵੇਂ ਨਾਲ ਕਰੀਨਾ ਹੈ ਮੇਰੇ, ਤੈਨੂੰ ਡੰਗ ਭੁਗਤਾਵਣੇ ਆਸਨ।
Z interior.
ਧਿੱਕੇ ਹਿਜਰ ਦੇ ਕਾਲੀਆਂ ਰਾਤਾਂ ਵਿੱਚ ਸੁੰਜੇ ਦਮ ਨੂੰ ਖਾਵਣੇ ਆਸਨ। ਤਨਹਾਈ ਵਿੱਚ ਭਾਰ ਜੁਦਾਈਆਂ ਦੇ ਕੱਲੇ ਸਿਰ ਤੇ ਚਾਵਣੇ ਆਸਨ। ਹੱਥੀਂ ਆਪਣੇ ਬੰਨੇ ਹੋਏ ਹਿੱਕ ਦਿਓ ਇਜ਼ਮੀ ਤੈਨੂੰ ਯਾਦ ਖਿਡਾਵਣੇ ਆਸਨ।
Z interior.
ਮਿਹਰਬਾਨੀ। ਔਰ ਭਾਈ Imtiaz ਸਾਹਿਬ, ਭਾਈ ਜਮਸ਼ੇਦ ਸਾਹਿਬ, ਭਾਈ ਤਾਰਿਕ ਸਾਹਿਬ ਕਿ ਤੈਨੂੰ ਰੋ ਕੇ ਰੱਬ ਤੂੰ ਮੰਗਿਆ ਹਿਮ, ਮੈਡੇ ਜ਼ਾਇਆ ਪੋਰੇ ਕਰ ਨਹੀਂ। ਤੈਨੂੰ ਹਿੱਕ ਦੀ ਇਜ਼ਮੀ ਕੰਮ ਆਸਨ, ਤੱਤੇ ਭਾਂਡੇ ਕੋਰੇ ਕਰ ਨਹੀਂ। ਹਿੱਕ ਦੇ ਕੇ ਫਟ ਬੇਰੁਖੀਆਂ ਦੇ ਵਤ ਜ਼ਖਮ ਖਤੋਰੇ ਕਰ ਨਹੀਂ। ਸੂਈ ਰੱਖਣ ਦੀ ਦਿਲ ਜਾ ਕੋਈ ਨਹੀਂ, ਉਤੋਂ ਹੋਰ ਗਮੋਰੇ ਕਰ ਨਹੀਂ। ਮਿਹਰਬਾਨੀ, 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 ਮਿਹਰਬਾਨੀ।
Z interior.
ਕਿ ਤੈਨੂੰ ਰੋ ਕੇ ਰੱਬ ਤੂੰ ਮੰਗਿਆ ਹਿਮ, ਮੇਰੇ ਜ਼ਾਇਆ ਪੋਰੇ ਕਰ ਨਹੀਂ। ਤੈਨੂੰ ਹਿੱਕ ਦੇ ਇਜ਼ਮੀ ਕੰਮ ਆਸਨ, ਤੱਤੇ ਭਾਂਡੇ ਕੋਰੇ ਕਰ ਨਹੀਂ। ਹਿੱਕ ਦੇ ਕੇ ਫਟ ਬੇਰੁਖੀਆਂ ਦੇ ਵਤ ਜ਼ਖਮ ਖਤੋਰੇ ਕਰ ਨਹੀਂ। ਸੂਈ ਰੱਖਣ ਦੀ ਦਿਲ ਜਾ ਕੋਈ ਨਹੀਂ, ਉਤੋਂ ਹੋਰ ਗਮੋਰੇ ਕਰ ਨਹੀਂ।
Z interior.
ਮਿਹਰਬਾਨੀ, ਮਿਹਰਬਾਨੀ। ਕਿ ਹਿੱਕੋ ਤੋਏ ਦਾ ਆਸਰਾ ਈ ਦੁਨੀਆ ਤੇ, ਤੂੰ ਵੀ ਮੇਰੀਆਂ ਬਾਹੀਂ ਨੂੰ ਬਣਿਆ।
Z interior.
ਹਿੱਕੋ ਤੋਏ ਦਾ ਆਸਰਾ ਈ ਦੁਨੀਆ ਤੇ, ਤੂੰ ਵੀ ਮੇਰੀਆਂ ਬਾਹੀਂ ਨੂੰ ਬਣਿਆ।
Z interior.
ਉਹ ਬੜਾ ਤੈਂ ਨੀਲਮਨ ਮੇਰੀਆਂ ਮਰਜ਼ਾਂ ਦੇ ਆ ਸੱਜਣ ਸ਼ਫਾਈ ਨੂੰ ਬਣਿਆ। ਔਰ ਮੈਂ ਤਾਂ ਕਫਨ ਦਾ ਗਾਜ਼ਾ ਘਤਣਾ ਪੋਵੇ, ਉੱਕਾ ਵਾਕਿਫ ਤਾਈ ਨੂੰ ਬਣਿਆ। ਹੁਣ ਆਧਾ ਕਬਰ ਖੜੀ ਗਈ ਏ, ਤੂੰ ਜੋ ਦੁਬਰ ਕੇ ਸਾਈ ਨੂੰ ਬਣਿਆ।
Z interior.
ਮਿਹਰਬਾਨੀ, ਮਿਹਰਬਾਨੀ। ਕਿ ਘਬਰੀ ਨਹੀਂ ਉਭਰਿਆ ਲਾਂਦਾ ਏ ਪਛਤਾਸੇ ਵਾਦੇ ਹੋਏ ਤੂੰ।
Z interior.
ਘਬਰੀ ਨਹੀਂ ਉਭਰਿਆ ਲਾਂਦਾ ਹੈ ਪਛਤਾਸੇ ਵਾਦੇ ਹੋਏ ਤੂੰ। ਮੇਰੇ ਵਾਂਗੂ ਇਜ਼ਮੀ ਹੁਸੜ ਕੇ ਢਾਸੇ ਸਦਮਾਤ ਹਿਜਰ ਦੇ ਛੋਏ ਤੂੰ। ਔਰ ਕਿਵੇਂ ਵੇਖ ਗਿਆ ਗਰਜ਼ ਦੀ ਮੰਡੀਆਂ ਵਿੱਚ, ਤੂੰ ਤਾਂ ਬਹੁ ਮਜ਼ਬੂਤ ਐ ਲੋਏ ਤੂੰ। ਰਿਆ ਕੋਈ ਨੂੰ ਅੱਜ ਕੱਲ ਵਕਤ ਯਾਦ ਆ, ਬੰਦੇ ਕਫਨ ਛਕੀਨਨ ਮੋਏ ਤੂੰ।
Z interior.
ਮਿਹਰਬਾਨੀ। ਕਿ ਅੱਖੀਂ ਭਾਈ ਅਫਤਾਬ ਤਾਵੀ ਸਾਹਿਬ ਕਿ ਜਿਵੇਂ ਹੁਕਮ ਜਨਾਬ ਦਾ ਜੀ ਬਿਸਮਿੱਲਾ, ਉੰਨੇ ਕਰਨ ਦੇ ਕਾਣ ਤਿਆਰ ਆਏ। ਸਰਕਾਰ ਦਾ ਜੋ ਨੁਕਸਾਨ ਹੋਇਆ ਹੈ, ਅਸਾਂ ਭਰਨ ਦੇ ਕਾਣ ਤਿਆਰ ਆਏ। ਔਰ ਸਾਡਾ ਸਾਹ ਸਾਹ ਇਜ਼ਮੀ ਤੋਇਆਂ ਦਾ ਹੈ, ਬੇਲੀ ਮਰਨ ਦੇ ਕਾਣ ਤਿਆਰ ਆਏ। ਤੁਹਾਡੇ ਨਾਲ ਜਨਾਬ ਮੁਕਾਬਲੇ ਕਿਹੜੇ, ਅਸਾਂ ਹਰਨ ਦੇ ਕਾਣ ਤਿਆਰ ਆਏ।
Z Interior.
ਮਿਹਰਬਾਨੀ। ਔਰ ਕਦੀ ਵਿਸੀਏ ਨਹੀਂ ਉਸਤਾਦ ਅਸਮਾ ਡਰਹਾਲ ਸਾਹਿਬ, ਭਾਈ ਉਸਤਾਦ ਇਸਾਕ ਜੁਨੇਦ ਸਾਹਿਬ, ਕਦੀ ਵਿਸੀਏ ਨਹੀਂ ਖੁਦ ਗਰਜ਼ਾਂ ਤੇ ਗੱਲ ਕਰਕੇ ਗੱਲ ਤੂੰ ਮਲ ਵੈਂਦਨ।
Z Interior.
ਇੰਨੇ ਜੀ ਜੀ ਕਰਕੇ ਜੀ ਬਿਸਮਿੱਲਾ ਕਰ ਆਪਣੇ ਮਕਸਦ ਹਲ ਵੈਂਦਨ। ਇਹ ਤੋੜ ਦੇ ਇਜ਼ਮੀ ਸੰਗ ਨਹੀਂ ਬਣਦੇ, ਅਧਰਾਇਆਂ ਛੋੜ ਕੇ ਵਲ ਵੈਂਦਨ। ਇੰਜ ਰਗੜੇ ਡੀਨਨ ਪਿਛਲੀ ਉਮਰਾਂ, ਰਾਤੀ ਸੁੱਤਿਆਂ ਪੈ ਕੁੜਵਲ ਵੈਂਦਨ।
Z Interior.
ਜੀ ਵਦਾ ਮਿਹਰਬਾਨੀ ਕਿ ਵਦਾ ਜਿਵੇਂ ਜਿਵੇਂ ਨਾਲ ਕਰੀਨਾ ਮੇਰੇ, ਤੈਨੂੰ ਡੰਗ ਭੁਗਤਾਵਣੇ ਆਸਨ। ਧਿੱਕੇ ਹਿਜਰ ਦੇ ਕਾਲੀਆਂ ਰਾਤਾਂ ਵਿੱਚ ਸੁੰਜੇ ਦਮ ਨੂੰ ਖਾਵਣੇ ਆਸਨ। ਤਨਹਾਈ ਵਿੱਚ ਭਾਰ ਜੁਦਾਈਆਂ ਦੇ ਕੱਲੇ ਸਿਰ ਤੇ ਚਾਵਣੇ ਆਸਨ। ਹੱਥੀਂ ਆਪਣੇ ਬੰਨੇ ਹੋਏ ਹਿੱਕ ਦੋ ਇਜ਼ਮੀ ਤੈਨ ਯਾਦ ਖਿਡਾਵਣੇ ਆਸਨ। ਔਰ ਅੱਖੀਂ ਆਖਰੀ ਸਾਹ ਤਾਈਂ ਰਾਹ ਵੇਖੇ, ਮਿਹਰਬਾਨੀ ਸਾਈ, ਅੱਖੀਂ ਆਖਰੀ ਸਾਹ ਤਾਈਂ ਰਾਹ ਵੇਖੇ, ਪਿੱਛੇ ਜੀਨਿਆਂ ਹਟ ਨੇ ਸੱਗੇ।
Z Interior.
ਉੱਕਾ ਇੰਜ ਮਸਰੂਫ ਹੈ ਝਟ ਪਲ ਕਾਣ ਉਡੂ ਰਾਬਤਾ ਕੱਟ ਨੇ ਸੱਗੇ। ਸਾਡੇ ਮਰਨ ਦੀ ਖਬਰ ਤੇ ਖੁਸ਼ ਥਏ ਹੋ, ਆ ਝਟ ਦਾ ਝਟ ਨੇ ਸੱਗੇ। ਉਹ ਛੜੀ ਕਬਰ ਤੇ ਲੱਭ ਸਕਰੋੜਾਂ ਦੀ ਤੁਸਾਂ ਇਜ਼ਮੀ ਸੱਟ ਨੇ ਸੱਗੇ। ਔਰ ਅਸਾਂ ਸਿਆਣੇ ਆ ਇਜ਼ਮੀ ਕਮਲੇ ਨਾ, ਭਾਈ ਬਿਲਾਲ ਸਾਹਿਬ, ਅਸਾਂ ਸਿਆਣੇ ਆ ਇਜ਼ਮੀ ਕਮਲੇ ਨਾ, ਚਿੱਟੇ ਵਾਲ ਨਹੀਂ ਕੀਤੇ ਧੁੱਪ ਚ।
Z Interior.
ਵੱਧਾ ਇੰਨੇ ਬੇਫਾਇਦੇ ਤੀਰ ਚਲੈਨਾ ਮੇਰਾ ਸੱਜਣ ਅੰਧੇਰੇ ਘੁੱਪ ਚ। ਉੱਕਾ ਪਿਆਰ ਦੀ ਵਾਇਸ ਕਿਦਾਂ ਨੂੰ ਕੀਤੀ, ਕਿਵੇਂ ਰਾਨਾ ਹੈ ਅੱਜ ਕੱਲ ਚੁੱਪ ਚ। ਕਦੀ ਕਦੀ ਤਾਂ ਮੈਸੇਜ ਕਰ ਲਿਆ ਕਰ ਮੇਰਾ ਯਾਰ ਬ੍ਰਾਂਡ ਗਰੁੱਪ ਚ।
Z Interior.
ਮਿਹਰਬਾਨੀ। ਕਿ ਜਦਾਂ ਹੋਵਨ ਸੱਜਣ ਮੁਸੀਬਤਾਂ ਵਿੱਚ ਉਦਾਂ ਭਾਰੇ ਚਾਵਣੇ ਪੌਂਦੇ। ਜਦਾਂ ਹੋਵਨ ਸੱਜਣ ਮੁਸੀਬਤਾਂ ਵਿੱਚ ਉਦਾਂ ਭਾਰੇ ਚਾਵਣੇ ਪੌਂਦੇ। ਜਦਾਂ ਕਰ ਮਜਬੂਰੀਆਂ ਜ਼ੋਰ ਵੰਜਨ ਪੱਕੇ ਪਾਏ ਹੋਏ ਢਾਵਣੇ ਪੌਂਦੇ। ਔਰ ਬੰਦਾ ਹਰ ਗੱਲ ਇਜ਼ਮੀ ਦੱਸ ਨਹੀਂ ਸਕਦਾ, ਕਈ ਰਾਜ਼ ਲੁਕਾਵਣੇ ਪੌਂਦੇ। ਜਦ ਸ਼ੌਂਕ ਤੂੰ ਰੱਖੇ ਹੋਏ ਹਲਕੇ ਹੋਵਨ ਕੁੱਤੇ ਆਪ ਮਰਾਵਣੇ ਪੌਂਦੇ।
Z Interior.
ਮਿਹਰਬਾਨੀ। ਕਿ ਸਾਡੀ ਫਿਤਰਤ ਨਹੀਂ ਸੰਗ ਛੋੜ ਕੇ ਮਲਣਾ, ਰੱਠ ਵਾਂਗ ਪਈ ਸੰਗਤ ਨਿਭਾਈਏ। ਸਾਡੀ ਫਿਤਰਤ ਨਹੀਂ ਸੰਗ ਛੋੜ ਕੇ ਮਲਣਾ, ਰੱਠ ਵਾਂਗ ਪਈ ਸੰਗਤ ਨਿਭਾਈਏ। ਸਜਣਾ ਦੀ ਲੋੜ ਤੂੰ ਸਿਰ ਚਾ ਦੇਣਾ, ਕਦੀ ਕਹੇ ਤੂੰ ਜਿੰਦ ਸਰਫਾਈਏ। ਔਰ ਭਾਵੇਂ ਆਪਣੇ ਕੋਲੋਂ ਕੱਖ ਨਹੀਂ ਬਚਿਆ, ਲੱਗਦੇ ਤੇ ਜਾਨ ਚਲਾਈਏ। ਜੈਂਦੀ ਆਸ ਤੇ ਇਜ਼ਮੀ ਹੱਸ ਬਾਨਾ ਮੁਸੇ ਬਸ਼ਰ ਚ ਖੇਡ ਵੰਜਾਈਏ।
Z Interior.
ਮਿਹਰਬਾਨੀ।